ਦਿੱਤਾ ਹੈ। Arvinder Singh Lovely ਨੇ ਰਿਜ਼ਾਈਨ ਕਰ ਦਿੱਤਾ ਹੈ, ਅਸਤੀਫਾ ਦੇ ਦਿੱਤਾ ਹੈ। ਦਿੱਲੀ ਕਾਂਗਰਸ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਗਿਆ ਹੈ। ਹਾਲਾਂਕਿ ਵੱਡੀ ਵਜ੍ਹਾ ਕੀ ਹੈ, ਇਸ ਦੇ ਨਾਲ ਜੁੜੀਆਂ ਸਾਰੀਆਂ ਤੱਥ ਤੇ ਪੱਖ ਜਿਹੜੀ ਹੈ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ, ਪਰ ਇਸ ਵੇਲੇ ਦੀ ਵੱਡੀ ਖਬਰ ਹੈ, ਦਿੱਲੀ ਕਾਂਗਰਸ ਦੇ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਹੈ, ਰਿਜ਼ਾਈਨ ਕਰ ਦਿੱਤਾ ਹੈ। Arvinder Singh Lovely ਨੇ ਅਸਤੀਫਾ ਦਿੱਤਾ ਹੈ, ਦਿੱਲੀ ਕਾਂਗਰਸ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਗਿਆ ਹੈ। ਸੋ ਸੁਭਾਵਿਕ ਤੌਰ ਤੇ ਪ੍ਰਧਾਨ ਦੇ ਤੌਰ ਤੇ ਅਰਵਿੰਦਰ ਲਵਲੀ ਬੇਹੱਦ ਹੀ ਐਕਟਿਵ ਰਹਿੰਦੇ ਨੇ, ਵੱਖੋ-ਵੱਖ ਮਸਲਿਆਂ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰਨਾ, ਉਹਨਾਂ ਦੇ ਵੱਲੋਂ ਪੱਖ ਰੱਖਣਾ, ਤਾਂ ਇਹ ਸਾਰਾ ਅਸੀਂ ਵੇਖਦੇ ਆਏ ਹਾਂ। ਸੁਭਾਵਿਕ ਤੌਰ ਤੇ ਇੱਕ ਸਿਆਸਤਦਾਨ ਜਦੋਂ ਖਾਸ ਤੌਰ ਤੇ ਜਦੋਂ ਇੱਕ ਪ੍ਰਧਾਨ ਹੋਵੇ ਪਾਰਟੀ ਦਾ, ਤਾਂ ਫਿਰ ਉਸ ਦੇ ਮੁਤਾਬਿਕ ਐਕਟਿਵਨੈਸ ਜਿਹੜੀ ਉਹ ਜ਼ਰੂਰ ਨਜ਼ਰ ਆਉਂਦੀ ਹੈ। ਪਰ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇਣਾ, ਹਾਲਾਂਕਿ ਇਹ ਖਬਰ ਆ ਰਹੀ ਹੈ ਕਿ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ, ਮੈਂਬਰਸ਼ਿਪ ਨੂੰ ਲੈ ਕੇ ਅਜੇ ਕੋਈ ਖਬਰ ਨਹੀਂ। ਹਾਲਾਂਕਿ ਇਸ ਦੇ ਪਿੱਛੇ ਵਜ੍ਹਾ ਕੀ ਹੈ, ਪਰ ਇੱਕ ਝਟਕਾ ਜ਼ਰੂਰ ਲੱਗਿਆ ਹੈ ਲੋਕਸਭਾ ਚੋਣਾਂ ਦੇ ਵਿਚਾਲੇ। ਤੇ ਜਿਸ ਤਰੀਕੇ ਦੇ ਨਾਲ ਅਸੀਂ ਵੇਖ ਰਹੇ ਹਾਂ ਪੰਜਾਬ ਦੇ ਵਿੱਚ ਹੋਵੇ ਜਾਂ ਫਿਰ ਪੂਰੇ ਦੇਸ਼ ਪੱਧਰ ਤੇ, ਤਾਂ ਫਿਰ ਕਾਫੀ ਦਲ ਬਦਲ ਨਜ਼ਰ ਆ ਰਹੇ ਨੇ। ਵਿਨੇਸ਼ ਕਟਾਰੀਆ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਵਿਨੇਸ਼, ਕੀ ਕੁਝ ਜਾਣਕਾਰੀ ਪੂਰੀ?
ਗੁਰਜੋਤ, ਦਿੱਲੀ ਕਾਂਗਰਸ ਦੇ ਅਧਿਅਕਸ਼ ਤੇ ਦਿੱਲੀ ਦੇ ਕੱਦਾਵਰ ਕਾਂਗਰਸੀ ਲੀਡਰ ਨੇ Arvinder Singh Lovely ਨੇ ਅੱਜ ਸਵੇਰੇ ਸਵੇਰੇ ਹੀ ਸੰਡੇ ਦੇ ਦਿਨ ਪਹਿਲੇ ਹਾਫ ਵਿੱਚ ਇੱਕ ਵੱਡਾ ਝਟਕਾ ਦਿੱਤਾ ਹੈ Congress Party ਨੂੰ। ਇੱਕ ਉਹਨਾਂ ਨੇ 4 ਪੇਜ ਦਾ ਲੈਟਰ ਲਿਖਿਆ ਜਿਹੜੇ ਆਲ ਇੰਡੀਆ ਕਾਂਗਰਸ ਦੇ ਅਧਿਅਕਸ਼ ਹੈ ਮੱਲਿਕਾਰਜੁਨ ਖੜਗੇ ਨੂੰ, ਤੇ ਲੈਟਰ ਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਕਿ ਦਿੱਲੀ ਕਾਂਗਰਸ ਦੇ ਪ੍ਰਧਾਨਗੀ ਦੇ ਅਹੁਦੇ ਤੋਂ Arvinder Singh Lovely ਨੇ ਅਸਤੀਫਾ ਦੇ ਦਿੱਤਾ ਹੈ। ਹੁਣ ਅਸਤੀਫਾ ਤਾਂ ਦੇਤਾ, ਪਰ ਅਸਤੀਫੇ ਦੇ ਵਿੱਚ ਕਾਰਨ ਕੀ ਹੈ ਉਸ ਸੰਬੰਧੀ ਉਹਨਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਹੈ। ਉਹਨਾਂ ਨੇ 4 ਪੇਜਿਸ ਦੇ ਵਿੱਚ ਲਿਖਿਆ ਹੈ। ਸਭ ਤੋਂ ਵੱਡਾ ਕਾਰਨ ਹੈ ਦਿੱਲੀ ਕਾਂਗਰਸ ਦੇ ਜਿਹੜੇ ਇੰਚਾਰਜ ਹੈ ਦੀਪਕ ਬਾਬਰੀਆ। ਉਹਨਾਂ ਨੇ ਕਿਹਾ ਕਿ ਦਿੱਲੀ ਕਾਂਗਰਸ ਦੇ ਜਿਹੜੇ ਇੰਚਾਰਜ ਆ ਉਹਨਾਂ ਨੂੰ ਕੋਈ ਵੀ ਡਿਸੀਜਨ ਲੈਣ ਨਹੀਂ ਦੇ ਰਹੇ, ਨਾ ਤਾਂ ਕੋਈ ਡਿਸਟ੍ਰਿਕਟ ਲੈਵਲ ਤੇ ਅਪਾਇੰਟਮੈਂਟ ਕਰਨ ਦੇ ਰਹੇ ਆ, ਨਾ ਕੋਈ ਬਲਾਕ ਲੈਵਲ ਤੇ ਅਪਾਇੰਟਮੈਂਟ ਕਰਨ ਦੇ ਰਹੇ ਆ। ਜਿਹੜੀਆਂ ਵੀ ਅਪਾਇੰਟਮੈਂਟਸ ਉਹਨਾਂ ਵੱਲੋਂ ਕੀਤੀਆਂ ਗਈਆਂ, ਜਦੋਂ ਮਨਜ਼ੂਰੀ ਲਈ ਦੀਪਕ ਬਾਬਰੀਆ ਦੇ ਥਰੂ AICC ਨੂੰ ਭੇਜੀਆਂ ਜਾਂਦੀਆਂ, ਉਹ ਸਾਰੀਆਂ ਜਾਂ ਤਾਂ ਹੋਲਡ ਕਰ ਦਿੱਤੀਆਂ ਜਾਂਦੀਆਂ ਜਾਂ ਰਿਜੈਕਟ ਕਰ ਦਿੱਤੀਆਂ ਜਾਂਦੀਆਂ। ਪਹਿਲਾ ਕਾਰਨ। ਦੂਸਰਾ ਕਾਰਨ ਉਹਨਾਂ ਨੇ ਦੱਸਿਆ ਕਿ 3 ਜਿਹੜੀਆਂ ਟਿਕਟਾਂ ਸੀਗੀਆਂ ਆਮ ਆਦਮੀ ਪਾਰਟੀ ਨਾਲ ਅਲਾਈਅੰਸ ਦੇ ਤਹਿਤ ਉਹ ਕਾਂਗਰਸ ਨੂੰ ਮਿਲੀਆਂ ਸੀਗੀਆਂ, ਪਰ ਜਿਹੜੀਆਂ 3 ਟਿਕਟਾਂ ਤੇ ਇਹ ਕੈਂਡੀਡੇਟਸ ਦਾ ਐਲਾਨ ਕੀਤਾ, ਤਿੰਨਾਂ ਵਿੱਚੋਂ 2 ਕੈਂਡੀਡੇਟ ਬਾਹਰ ਹੀ ਹੈ। ਆਪਾਂ ਵੀ ਦੇਖਿਆ ਵੀ ਪਿੱਛੇ ਜੇ ਉਹਨਾਂ ਦਾ ਕਾਫੀ ਵਿਰੋਧ ਵੀ ਹੋਇਆ ਸੀਗਾ, ਚਾਹੇ ਉਹ ਕਨ੍ਹਈਆ ਕੁਮਾਰ ਹੋਣ ਜਾਂ ਹੋਰ ਦੂਸਰੇ ਕੈਂਡੀਡੇਟ ਹੋਣ, ਉਹ ਜਿਹੜੇ ਹੈ ਉਹਨਾਂ ਸੀਟਾਂ ਦੇ ਹੈ ਨਹੀਂ ਗੇ ਤੇ ਉਹਨਾਂ ਦਾ ਕਾਫੀ ਵਿਰੋਧ ਹੋਇਆ ਸੀਗਾ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀ ਕੈਂਡੀਡੇਟ ਅਨਾਉਂਸਮੈਂਟ ਤੋਂ ਪਹਿਲਾਂ ਵੀ ਜਿਹੜਾ ਦਿੱਲੀ ਪ੍ਰਦੇਸ਼ ਯੂਨਿਟ ਨੂੰ ਕੌਨਫੀਡੈਂਸ ਵਿੱਚ ਨਹੀਂ ਲਿਆ ਗਿਆ ਤੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਗਏ। ਦੂਸਰਾ ਕਾਰਨ। ਤੀਸਰਾ ਕਾਰਨ, Arvinder Singh Lovely ਆਪ ਵੀ ਇੱਕ ਸੀਟ ਦੇ ਦਾਅਵੇਦਾਰ ਸੀਗੇ, ਪਰ ਚਲੋ ਪਾਰਟੀ ਦੇ ਹਿੱਤ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਆਪਦੀ ਕੈਂਡੀਡੇਚਰ ਵਿਡਰਾਅ ਕਰ ਲਈ। ਇਸ ਤੋਂ ਇਲਾਵਾ Arvinder Singh Lovely ਨੇ ਲਿਖਿਆ ਕਿ ਜਿਹੜੀ ਦਿੱਲੀ ਦੀ ਯੂਨਿਟ ਹੈ ਉਹ ਨਹੀਂ ਚਾਹੁੰਦੀ ਸੀਗੀ ਕਿ ਆਮ ਆਦਮੀ ਪਾਰਟੀ ਨਾਲ ਅਲਾਇੰਸ ਹੋਵੇ, ਪਰ ਇਸ ਦੇ ਬਾਵਜੂਦ ਚੂੰਕਿ ਇੱਕ ਨੇਸ਼ਨ ਵਾਈਡ ਇਲੈਕਸ਼ਨ ਹੈ ਤੇ ਜਿਹੜਾ ਪਾਰਟੀ ਦੇ ਇੰਟਰਸਟ ਦੇ ਮੱਦੇਨਜ਼ਰ ਉਹਨਾਂ ਨੇ ਪਾਰਟੀ ਨੇ ਜਿਹੜਾ ਫੈਸਲਾ ਲਿਆ ਉਸ ਦਾ ਸਨਮਾਨ ਕੀਤਾ, ਪਰ ਇਸ ਦੇ ਬਾਵਜੂਦ ਹੈ ਕਿ ਜਿਹੜੀ ਦਿੱਲੀ ਦੀ ਯੂਨਿਟ ਹੈ ਉਸ ਨੂੰ ਕੌਨਫੀਡੈਂਸ ਵਿੱਚ ਲੈ ਕੇ ਕੁਝ ਵੀ ਕੰਮ ਨਹੀਂ ਕੀਤਾ ਜਾ ਰਿਹਾ। ਦਿੱਲੀ ਕਾਂਗਰਸ ਨੂੰ ਜਾਣਕਾਰੀ ਨਹੀਂ ਹੁੰਦੀ, AICC level ਤੇ ਸਾਰੇ ਡਿਸੀਜਨ ਲੈ ਲਏ ਜਾਂਦੇ ਹੈ ਤੇ ਜਿਹੜੇ ਦਿੱਲੀ ਕਾਂਗਰਸ ਦੇ ਪ੍ਰਭਾਰੀ ਆ ਉਹ ਦਿੱਲੀ ਕਾਂਗਰਸ ਦੀ ਯੂਨਿਟ ਨੂੰ ਕੌਨਫੀਡੈਂਸ ਵਿੱਚ ਲੈ ਕੇ ਕੋਈ ਵੀ ਕੰਮ ਨਹੀਂ ਕਰਦੇ। ਇਸ ਤੋਂ ਇਲਾਵਾ ਇੱਕ ਗੁਰਜੋਤ, ਇੱਕ ਵੱਡਾ ਰੀਜ਼ਨ ਉਹਨਾਂ ਨੇ ਦੱਸਿਆ ਕਿ ਜਿਹੜੇ ਦਿੱਲੀ ਦੇ 3 ਕੈਂਡੀਡੇਟ ਡਿਕਲੇਅਰ ਕੀਤੇ ਆ ਕਾਂਗਰਸ ਨੇ, ਉਹਨਾਂ ਵੱਲੋਂ ਕੁਝ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿਸ ਦਾ ਬਾਹਰ ਦਿੱਲੀ ਦੇ ਵਰਕਰਾਂ ਨੇ ਵਿਰੋਧ ਕੀਤਾ ਸੀਗਾ, ਦਿੱਲੀ ਕਾਂਗਰਸ ਦੇ ਵਰਕਰਾਂ ਨੇ, ਤੇ ਉਹਨਾਂ ਨੇ ਕਿਹਾ ਕਿ ਉਹ ਵਰਕਰਾਂ ਦੀਆਂ ਭਾਵਨਾਵਾਂ ਸੀ ਉਹ ਸਾਹਮਣੇ ਬਾਹਰ ਆ ਰਹੀਆਂ ਸੀ, ਪਰ ਜਿਹੜੇ ਦਿੱਲੀ ਕਾਂਗਰਸ ਦੇ ਇੰਚਾਰਜ ਹੈ ਦੀਪਕ ਬਾਬਰੀਆ, ਉਹਨਾਂ ਵੱਲੋਂ Arvinder Singh Lovely ਨੂੰ ਇਹ ਇੰਸਟਰਕਸ਼ਨ ਜਾਰੀ ਕੀਤੀਆਂ ਗਈਆਂ ਕਿ ਇਸ ਵਿਰੋਧ ਦੇ ਵਿੱਚ ਜਿਹੜੇ ਕੁਝ ਦਿੱਲੀ ਕਾਂਗਰਸ ਦੇ ਲੀਡਰ ਹੈ, ਕੁਝ ਉਹਨਾਂ ਚੋਂ ਸਾਬਕਾ ਵਿਧਾਇਕ ਵੀ ਹੈ ਜਿਨ੍ਹਾਂ ਦਾ ਬਕਾਇਦਾ ਉਹਨਾਂ ਨੇ ਚਿੱਠੀ ਵਿੱਚ ਜ਼ਿਕਰ ਕੀਤਾ ਹੈ। ਦੀਪਕ ਬਾਬਰੀਆ ਨੇ ਲਵਲੀ ਨੂੰ ਇਹ ਇੰਸਟਰਕਸ਼ਨ ਦਿੱਤੀਆਂ ਕਿ ਤੁਸੀਂ ਇਹਨਾਂ ਦੇ ਵਿੱਚ ਖਿਲਾਫ ਕਾਰਵਾਈ ਕਰੋ, ਇਹਨਾਂ ਨੂੰ ਸਸਪੈਂਡ ਕਰੋ ਜਾਂ ਐਕਸਪੈਲ ਕਰੋ ਪਾਰਟੀ ਵਿੱਚੋਂ। ਤੇ Arvinder Singh Lovely ਨੇ ਕਿਹਾ ਕਿ ਜਿਹੜੇ ਵਰਕਰ ਪਾਰਟੀ ਨੂੰ ਸਟਰੈਂਥ ਕਰ ਰਹੇ ਹੈ, ਜੇ ਕੁਝ ਬਾਹਰੀ ਉਮੀਦਵਾਰਾਂ ਦਾ ਵਿਰੋਧ ਹੋ ਵੀ ਰਿਹਾ ਤਾਂ ਉਹਨਾਂ ਨੂੰ ਇਸ ਤਰੀਕੇ ਨਾਲ ਆਪਾਂ ਕਿਵੇਂ ਸਟਰੈਂਥ ਕਰ ਸਕਦੇ ਹਾਂ। ਯਾਨੀ ਕਿ ਓਵਰਆਲ ਉਹਨਾਂ ਨੇ ਇਹ ਮੈਸੇਜ ਦਿੱਤਾ ਹੈ ਕਿ ਜਿਹੜੇ ਵੀ ਦਿੱਲੀ Congress Party ਦੇ ਡਿਸੀਜਨ ਹੋ ਰਹੇ ਹੈ ਉਸ ਵਿੱਚ ਦਿੱਲੀ ਕਾਂਗਰਸ ਨੂੰ ਲੂਪ ਵਿੱਚ ਨਹੀਂ ਲਿਆ ਜਾ ਰਿਹਾ ਤੇ ਵਰਕਰਾਂ ਦੀ ਸੁਣੀ ਨਹੀਂ ਜਾ ਰਹੀ ਤੇ ਸਾਰਾ ਫੈਸਲਾ ਜਿਹੜੇ ਸੰਗਠਨ ਦੀ ਮਜ਼ਬੂਤੀ ਲਈ ਉਹ ਕੰਮ ਕਰਨਾ ਚਾਹ ਰਹੇ ਸੀ ਉਹ ਜਿਹੜੇ AICC ਦੇ ਇੰਚਾਰਜ ਹੈ ਉਹ ਉਹਨਾਂ ਨੂੰ ਕਰਨ ਨਹੀਂ ਦੇ ਰਹੇ। ਇਸ ਕਰਕੇ ਉਹਨਾਂ ਨੇ ਸੋਚਿਆ ਕਿ ਉਹ ਆਪਦੇ ਤੇ ਆਪਦੇ ਅਹੁਦੇ ਇਸ ਅਹੁਦੇ ਲਈ ਬਿਲਕੁਲ ਬੇਬਸ ਮਹਿਸੂਸ ਕਰ ਰਹੇ ਹੈ। ਤੇ ਜਿਵੇਂ ਹੀ ਹੁਣ ਜਿਹੜੀ ਦਿੱਲੀ ਲਈ ਕੈਂਪੇਨ ਭਖਣ ਲੱਗੀ ਸੀਗੀ ਤੇ ਉਸ ਤੋਂ ਪਹਿਲਾਂ ਹੀ ਅੱਜ ਸੰਡੇ ਦੇ ਦਿਨ ਸਵੇਰੇ ਸਵੇਰੇ Arvinder Singh Lovely ਨੇ ਅਸਤੀਫਾ ਦੇ ਕੇ Congress Party ਨੂੰ ਇੱਕ ਬੇਹੱਦ ਤਗੜਾ ਝਟਕਾ ਦਿੱਤਾ ਹੈ। ਜੀ ਗੁਰਜੋਤ।
ਬਿਲਕੁਲ ਵਿਨੇਸ਼, ਇਹ ਤਾਂ ਅਸੀਂ ਸਮਝਦੇ ਹਾਂ ਭੁਚਾਲ ਆਇਆ ਹੈ ਇੱਕ ਵਾਰ ਫਿਰ ਤੋਂ Congress Party 'ਚ ਚੜ੍ਹਦੀ ਸਵੇਰ, ਤਾਂ ਇਹ ਭੁਚਾਲ ਦੇ ਨਾਲ ਤੂਫਾਨ ਦੇ ਵਿੱਚ Arvinder Singh Lovely ਪਾਰਟੀ 'ਚੋਂ ਤਾਂ ਜਾ ਰਹੇ ਨੇ, ਤਾਂ ਕਿੱਥੇ ਜਾ ਕੇ ਬ੍ਰੇਕ ਲੱਗੇਗੀ? ਸਵਾਲ ਇਹੀ ਹੈ ਕਿ ਜਿਵੇਂ ਦਲ ਬਦਲ ਚੱਲ ਰਿਹਾ ਹੈ ਤਾਂ ਕੀ ਲੱਗਦਾ ਹੈ ਆਉਣ ਵਾਲੇ ਸਮਿਆਂ ਦੇ ਵਿੱਚ ਕੁਝ ਘੰਟਿਆਂ 'ਚ ਅਸੀਂ ਵੇਖਾਂਗੇ ਕਿਸੇ ਹੋਰ ਪਾਰਟੀ ਦੇ ਮੰਚ ਤੇ?
ਨਹੀਂ ਗੁਰਜੋਤ, ਮੈਂ ਥੋੜੀ ਜਿਹੀ ਇੱਥੇ ਰੈਕਟੀਫਿਕੇਸ਼ਨ ਕਰਨਾ ਚਾਹੁੰਦਾ। Arvinder Singh Lovely ਨੇ ਆਪਦੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ, ਹਜੇ ਉਹਨਾਂ ਨੇ ਪਾਰਟੀ ਨਹੀਂ ਛੱਡੀ ਤੇ ਇਸ ਕਰਕੇ ਇਹ ਆਪਾਂ ਨਹੀਂ ਕਹਿ ਸਕਦੇ ਕਿ ਉਹ ਪਾਰਟੀ ਛੱਡ ਕੇ ਅੱਗੇ ਕਿਤੇ ਜਾਣਗੇ ਜਾਂ ਨਹੀਂ ਜਾਣਗੇ।
ਠੀਕ ਹੈ
ਫਿਲਹਾਲ ਉਹਨਾਂ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਅੱਛਾ, ਦੂਸਰਾ ਇਹ ਹੈ ਕਿ Arvinder Singh Lovely ਪਹਿਲਾਂ ਵੀ ਕਾਂਗਰਸ ਛੱਡ ਕੇ ਬੀਜੇਪੀ 'ਚ ਚਲੇ ਗਏ ਸੀਗੇ।
ਜੀ
ਇਹ ਉਹਨਾਂ ਦਾ ਇੱਕ ਵਾਰ ਪਹਿਲਾਂ ਵੀ ਇਹ ਉਹਨਾਂ ਦੇ ਜਿਹੜੇ ਪੋਲੀਟੀਕਲ ਕਰੀਅਰ ਵਿੱਚ ਇਹ ਪ੍ਰਾਪਤੀ ਹੈਗੀ ਹੈ ਕਿ ਉਹ ਇੱਕ Congress Party ਨੂੰ ਛੱਡ ਕੇ ਬੀਜੇਪੀ ਵਿੱਚ ਚਲੇ ਗਏ ਸੀਗੇ, ਪਰ ਬੀਜੇਪੀ ਵਿੱਚ ਕੁਝ ਮਹੀਨੇ ਹੀ ਰਹੇ ਤੇ ਉੱਥੇ ਉਹਨਾਂ ਦਾ ਜਿਹੜਾ ਹੈ ਕਹਿ ਸਕਦੇ ਹਾਂ ਦਾਲ ਨਹੀਂ ਗਲੀ, ਤੇ ਉਸ ਤੋਂ ਬਾਅਦ ਉਹਨਾਂ ਨੇ ਵਾਪਸੀ ਕਰ ਲਈ ਸੀ ਤੇ Congress Party ਨੇ ਵਾਪਸੀ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਹੀ ਫੇਰ ਉਹਨਾਂ ਨੂੰ ਜਿਹੜੀ ਹੈ ਦਿੱਲੀ ਕਾਂਗਰਸ ਦੀ ਪ੍ਰਧਾਨਗੀ ਦੇ ਦਿੱਤੀ ਸੀਗੀ।
ਜੀ
ਇਸ ਕਰਕੇ ਫਿਲਹਾਲ ਦੇ ਲਈ Arvinder Singh Lovely ਨੇ ਦਿੱਲੀ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ, ਪਾਰਟੀ ਵਿੱਚ ਹਜੇ ਉਹ ਬਣੇ ਹੋਏ ਹੈ। ਜੀ ਗੁਰਜੋਤ।
ਹਾਲਾਂਕਿ ਉਹ ਜਲਦਬਾਜ਼ੀ ਹੋਏਗੀ ਦਿਨੇਸ਼, ਪਰ ਵਿਨੇਸ਼ ਕੋਈ ਪਰ ਇਹ ਕੋਈ ਅਗਰ ਗੱਲ ਕੀਤੀ ਜਾਏ ਬਿਆਨ ਦੀ ਕਿਸੇ ਤਰ੍ਹਾਂ ਦੀ ਕੋਈ ਸਾਹਮਣੇ ਆਇਆ ਹੈ ਪਾਰਟੀ ਦੇ ਕਿਸੇ ਵੀ ਲੈਵਲ ਤੇ?
ਨਹੀਂ ਗੁਰਜੋਤ, ਹਜੇ ਕੁਝ ਮਿੰਟਾਂ ਪਹਿਲਾਂ ਦੀ ਗੱਲ ਹੈ ਜਿਹੜਾ ਉਹਨਾਂ ਨੇ ਲੈਟਰ ਪਬਲਿਕਲੀ ਜਾਰੀ ਕੀਤਾ ਤੇ ਲੈਟਰ ਉਹਨਾਂ ਨੇ ਬਹੁਤ ਡਿਟੇਲ ਵਿੱਚ ਲਿਖਿਆ, 4-5 ਪੇਜਿਸ ਦਾ ਇਹ ਲੈਟਰ ਹੈ। ਸਪੈਸੀਫਿਕ ਰੀਜ਼ਨ ਲਿਖੇ ਹੈ, ਸਾਰਿਆਂ ਦਾ ਨਾਮ ਲੈ ਲੈ ਕੇ ਲਿਖੇ ਹੈ। ਇਸ ਕਰਕੇ ਹਜੇ ਕੋਈ ਇਹਨਾਂ ਦਾ ਬਿਆਨ ਤਾਂ ਸਾਹਮਣੇ ਨਹੀਂ ਆਇਆ, ਪਰ ਜੇ ਆਪਾਂ ਲੈਟਰ ਪੜ੍ਹੀਏ ਤਾਂ ਉਸ ਲੈਟਰ ਵਿੱਚ ਉਹਨਾਂ ਨੇ ਸਾਰੀਆਂ ਜਿਹੜੀਆਂ ਨਾਰਾਜ਼ਗੀਆਂ ਹੈਗੀਆਂ, ਸਾਰੇ ਕਾਰਨ ਆ, ਉਹ ਬਕਾਇਦਾ ਲਿਖਿਆ। ਸਿਰਫ ਇੱਕ ਜਾਂ ਦੋ ਪੇਜਾਂ ਦਾ ਉਹ ਲੈਟਰ ਨਹੀਂ ਹੈ, 4-5 ਪੇਜਿਸ ਦਾ ਲੈਟਰ ਹੈ, ਸਾਰਿਆਂ ਦਾ ਜ਼ਿਕਰ ਕੀਤਾ ਹੋਇਆ ਹੈ। ਹਾਲਾਂਕਿ ਹੁਣ ਆਬਵੀਅਸਲੀ ਉਹ ਲੈਟਰ ਸਾਹਮਣੇ ਆ ਗਿਆ ਤੇ Arvinder Singh Lovely ਦਿੱਲੀ ਵਿੱਚ ਹੀ ਰਹਿੰਦੇ ਆ ਤੇ ਆਬਵੀਅਸਲੀ ਸਾਰਾ ਮੀਡੀਆ ਉਹਨਾਂ ਵੱਲ ਕੂਚ ਕਰੂਗਾ, ਪਰ ਫਿਲਹਾਲ ਦੇ ਲਈ ਉਹਨਾਂ ਨੇ ਜਿਹੜੀ ਜਾਣਕਾਰੀ ਹੈ ਸਿਰਫ ਲੈਟਰ ਦੇ ਰਾਹੀਂ ਹੀ ਦਿੱਤੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਿਨੇਸ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। Arvinder Singh Lovely ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ ਦਿੱਲੀ ਕਾਂਗਰਸ ਦੀ ਪ੍ਰਧਾਨਗੀ ਤੋਂ ਔਰ ਬਕਾਇਦਾ ਉਹਨਾਂ ਨੇ ਪੂਰਾ ਵਿਸਥਾਰ ਦੇ ਵਿੱਚ ਮੋਟੇ ਤੌਰ ਤੇ 4 ਤੋਂ 5 ਪੁਆਇੰਟ ਜਿਹੜੇ ਨੇ ਉਹ ਕਲੀਅਰ ਕੀਤੇ ਨੇ ਕਿ ਆਖਰਕਾਰ ਵਜ੍ਹਾ ਕੀ ਹੈ। ਕੁੱਲ ਮਿਲਾ ਕੇ ਨਿਚੋੜ ਇਹੀ ਨਿਕਲਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਉਹਨਾਂ ਦਾ ਅਹੁਦਾ ਹੈ ਉਸ ਤੇ ਉਸ ਬਤੌਰ ਅਹੁਦੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਸਲਾਹ ਲਈ ਜਾਂਦੀ ਹੈ ਔਰ ਬਕਾਇਦਾ ਉਹਨਾਂ ਨੂੰ ਕਿਹਾ ਜਾਂਦਾ ਕਿ ਜਬਰਨ ਵਰਕਰਾਂ ਤੇ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਵੇ।